ਸਤਿ ਸ਼੍ਰੀ ਅਕਾਲ, The Summer News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ ਤੇ ਮੇਰੇ ਨਾਲ ਨੇ ਮੇਰੇ ਸਹਿਯੋਗੀ ਨਵਪ੍ਰੀਤ ਸਿੰਘ ਬੇਦੀ, ਤੇ ਇੱਕ ਵਾਰ ਫਿਰ ਤੋਂ ਅਸੀਂ ਦੋਵੇਂ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ ਲੈ ਕੇ ਅੱਜ ਦੀਆਂ ਤਮਾਮ ਦੇਸ਼ ਦੁਨੀਆ ਦੀਆਂ ਅਹਿਮ ਸੁਰਖੀਆਂ। ਸੋ ਨਵਪ੍ਰੀਤ, ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਬੁਲੇਟਿਨ ਦੀ ਸ਼ੁਰੂਆਤ ਅੰਤਰਰਾਸ਼ਟਰੀ ਖਬਰ ਦੇ ਨਾਲ। ਸੋ ਪਹਿਲੀ ਖਬਰ ਹੈ ਜੋ ਕਿ ਅਜੀਤ ਅਖਬਾਰ ਦੇ ਵਿੱਚ ਆਈ ਹੈ। ਨਵਪ੍ਰੀਤ, ਭਾਰਤ ਅਤੇ ਇੰਗਲੈਂਡ ਦੇ ਵੱਲੋਂ ਦਸ ਸਾਲਾਂ ਦਾ ਜੋ ਕਿ ਰੋਡ ਮੈਪ ਦੋ ਹਜ਼ਾਰ ਤੀਹ ਨੂੰ ਹਰੀ ਝੰਡੀ ਮਿਲ ਗਈ ਹੈ। ਸੋ ਇਸ ਦੇ ਵਿੱਚ ਉਹਨਾਂ ਨੇ ਕਈ ਅਹਿਮ ਗੱਲਾਂ ਉੱਤੇ ਸਮਝੌਤੇ ਕੀਤੇ ਨੇ, ਮਨਜ਼ੂਰੀ ਦਿੱਤੀ ਹੈ ਕਿ ਇੱਕ ਦੂਜੇ ਦਾ ਸਾਥ ਸਹਿਯੋਗ ਜਿਹੜਾ ਹੈ ਭਵਿੱਖ ਦੇ ਵਿੱਚ ਆਉਣ ਵਾਲੇ ਦਸ਼ਕ 'ਚ ਦਿੱਤਾ ਜਾਏਗਾ। ਕੀ ਕਹੋਗੇ?
ਬਿਲਕੁਲ ਤਮੰਨਾ, ਇਹ ਇੱਕ ਬੜਾ ਹੀ ਵੱਡਾ ਉਪਰਾਲਾ ਹੈ ਦੋਵਾਂ ਦੇਸ਼ਾਂ ਵੱਲੋਂ, ਕਿਉਂਕਿ ਜੇ ਆਪਾਂ ਦੁਨੀਆ ਦੀ ਗੱਲ ਕਰੀਏ ਤਾਂ ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ ਅਤੇ ਜੇ ਆਪਾਂ ਬਰਤਾਨੀਆ ਦੀ ਗੱਲ ਕਰੀਏ ਤਾਂ ਉਹ ਸਭ ਤੋਂ ਪੁਰਾਣਾ ਲੋਕਤੰਤਰ ਹੈ।
ਹੂੰ ਜੀ
ਸੋ ਦੋਵਾਂ ਦੇਸ਼ਾਂ ਵੱਲੋਂ ਪੂਰਨ ਸਹਿਯੋਗ ਤੇ ਸਹਿਮਤੀ ਕੀਤੀ ਗਈ ਹੈ ਇੱਕ ਦੂਜੇ ਦੇ ਪ੍ਰਤੀ। ਇਹਦੇ ਵਿੱਚ ਖਾਸ ਕਰਕੇ ਆਪਾਂ ਜ਼ਿਕਰ ਕਰਾਂਗੇ, ਦੋਵੇਂ ਦੇਸ਼ ਸਿਹਤ, ਜਲਵਾਯੂ ਪਰਿਵਰਤਨ, ਸਿੱਖਿਆ, ਵਿਗਿਆਨ, ਟੈਕਨੋਲੋਜੀ ਅਤੇ ਰੱਖਿਆ ਦੇ ਇੱਕ ਦੂਜੇ ਨੂੰ ਸਹਿਯੋਗ ਦੇਣਗੇ, ਕਿਉਂਕਿ ਇਹਨਾਂ ਨੇ ਵਧੀ ਹੋਈ ਵਪਾਰ ਭਾਈ ਵੱਲ ਵੀ ਜਿਹੜੀ ਹੈਗੀ ਹੈ ਧਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਹਰ ਤਰ੍ਹਾਂ ਦੇ ਜਿਹੜੇ ਵੱਡੇ ਮੁੱਦੇ ਹੈਗੇ ਆ, ਆਉਣ ਵਾਲੇ ਦਸ ਸਾਲਾਂ ਦੇ ਵਿੱਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਦੋਵੇਂ ਦੇਸ਼। ਜਿਹੜੇ ਪ੍ਰਧਾਨ ਪ੍ਰਧਾਨ ਮੰਤਰੀ ਨੇ ਆਪਣੇ ਬਰਤਾਨੀਆ ਦੇ ਬੋਰਿਸ ਜੌਨਸਨ, ਉਹਨਾਂ ਨੇ ਵੀ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਉਹਨਾਂ ਨਾਲ ਕਾਫੀ ਲੰਬੀ ਗੱਲਬਾਤ ਇਹਨਾਂ ਦੀ ਚੱਲੀ ਹੈ। ਉਹ 'ਚ ਉਹਨਾਂ ਨੇ ਕਲੀਅਰ ਕੀਤਾ ਕਿ ਹੁਣ ਜਦੋਂ ਕਰੋਨਾ ਦੇ ਕੇਸਾਂ ਦੇ ਵਿੱਚ ਵੀ ਭਾਰਤ 'ਚ ਇੰਨੀ ਜ਼ਿਆਦਾ ਨੰਬਰ ਵਧਿਆ ਕਰੋਨਾ ਕੇਸਾਂ ਦੇ, ਉਦੋਂ ਵੀ ਬਰਤਾਨੀਆ ਦੇ ਲੋਕਾਂ ਨੇ, ਯੂਕੇ ਦੇ ਲੋਕਾਂ ਨੇ ਪੂਰਾ ਪੂਰਾ ਸਾਥ ਦਿੱਤਾ ਹਰ ਤਰ੍ਹਾਂ ਨਾਲ, ਚਾਹੇ ਫਾਈਨੈਂਸ਼ੀਅਲੀ ਏਡ ਹੈ, ਚਾਹੇ ਸਮਾਨ ਭੇਜਿਆ।
ਜੀ
ਸੋ ਹਰ ਤਰ੍ਹਾਂ ਨਾਲ ਭਾਰਤ ਨੇ ਵੀ ਇੰਗਲੈਂਡ ਦਾ ਸਾਥ ਦਿੱਤਾ ਕਈ ਮੌਕਿਆਂ ਤੇ ਅਤੇ ਇੰਗਲੈਂਡ ਵੀ ਭਾਰਤ ਦਾ ਸਾਥ ਦਿੰਦਾ ਆਇਆ।
ਹੂੰ
ਸੋ ਵੱਡੇ ਲੋਕਤੰਤਰ ਦੇਸ਼ ਨੇ ਤੇ ਇਹਨਾਂ ਨੂੰ ਇੱਕ ਦੂਜੇ ਦੇ ਨਾਲ ਹਰ ਤਰ੍ਹਾਂ ਨਾਲ ਚੱਲਣਾ ਪਏਗਾ। ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟਿਆ ਕਿ ਚਾਹੇ ਉਹ ਰੱਖਿਆ ਹੋਵੇ, ਰੱਖਿਆ ਦਾ ਖੇਤਰ ਹੋਵੇ, ਵਿਗਿਆਨ ਹੋਵੇ, ਸਿੱਖਿਆ ਦਾ ਖੇਤਰ ਹੋਵੇ, ਜਲਵਾਯੂ ਪਰਿਵਰਤਨ ਹੋਵੇ, ਹਰ ਤਰ੍ਹਾਂ ਦੇ ਖੇਤਰਾਂ ਵਿੱਚ ਇੱਕ ਦੂਜੇ ਨਾਲ ਚੱਲਣਗੇ ਇਹ। ਈਵਨ ਆਪਣੇ ਜਿਹੜੇ ਬੋਰਿਸ ਜੌਨਸਨ ਨੇ, ਉਹਨਾਂ ਨੇ ਇਹ ਵੀ ਕਲੀਅਰ ਕੀਤਾ ਕਿ ਘੱਟੋ ਘੱਟ ਇੱਕ ਅਰਬ ਪਾਉਂਡ, ਬਹੁਤ ਹੀ ਵੱਡੀ ਇੱਕ ਰਾਸ਼ੀ ਹੁੰਦੀ ਹੈ ਤਮੰਨਾ, ਇੱਕ ਅਰਬ ਪਾਉਂਡ ਦਾ ਨਿਵੇਸ਼ ਵੀ ਕੀਤਾ ਜਾਊਗਾ ਤਾਂ ਕਿ ਜਿਹੜੀ ਇਹਨਾਂ ਦੀ ਵਪਾਰ 'ਚ ਆਪਣੀ ਸਹਿਮਤੀ ਬਣਦੀ ਹੈ ਉਹ ਚੱਲੇ, ਤੇ ਇੱਕ ਅਰਬ ਪਾਉਂਡ ਦੀ ਜਿਹੜੀ ਇਨਵੇ- ਆਪਣੇ ਨਿਵੇਸ਼ ਹੈਗੀ ਹੈ ਉਹਦੇ ਨਾਲ ਘੱਟੋ ਘੱਟ ਪੈਂਹਠ ਸੌ ਨਵੇਂ ਰੋਜ਼ਗਾਰ, ਸੋ ਬੜੀ ਵੱਡੀ ਗੱਲ ਹੈ, ਪੈਂਹਠ ਸੌ ਨਵੇਂ ਰੋਜ਼ਗਾਰ ਵੀ ਸਥਾਪਿਤ ਹੋਣਗੇ, ਜਿਹੜੇ ਕਿ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਕਈ ਹਜ਼ਾਰਾਂ ਲੱਖਾਂ ਰੋਜ਼ਗਾਰ ਦੇ ਜਿਹੜੇ ਮੌਕੇ ਨੇ ਉਹ ਵੀ ਨੌਜਵਾਨਾਂ ਨੂੰ ਮੁਹੱਈਆ ਕਰਵਾਉਣਗੇ।
ਹੂੰ ਜੀ ਜੀ ਹੂੰ
ਪੜ੍ਹੇ ਲਿਖੇ ਜਿਹੜੇ ਬੱਚੇ ਨੇ, ਪੜ੍ਹੇ ਲਿਖੇ ਲੋਕ ਨੇ, ਉਹ ਅੱਗੇ ਆ ਕੇ ਪੈਂਹਠ ਸੌ ਅਲੱਗ-ਅਲੱਗ ਰੋਜ਼ਗਾਰਾਂ ਵਿੱਚ ਆਪਣੇ ਆਪਣੇ ਹਿਸਾਬ ਦੇ ਨਾਲ ਰੋਜ਼ਗਾਰ ਚੂਜ਼ ਕਰ ਸਕਦੇ ਆ। ਸੋ ਇੱਕ ਅਰਬ ਪਾਉਂਡ ਦੀ ਰਾਸ਼ੀ ਨਿਵੇਸ਼ ਹੋਣ ਜਾ ਰਹੀ ਆ ਭਾਰਤ ਦੇ ਵਿੱਚ। ਸੋ ਆਉਣ ਵਾਲੇ ਦਸ ਸਾਲਾਂ ਵਿੱਚ ਆਪਾਂ ਭਾਰਤ ਦਾ ਅਤੇ ਬਰਤਾਨੀਆ ਦਾ ਆਪਸ ਤਾਲਮੇਲ ਨਾਲ ਇੱਕ ਸੁਨਹਿਰੀ ਭਵਿੱਖ ਵੀ ਦੇਖ ਸਕਦੇ ਹਾਂ।
ਜੀ ਬਿਲਕੁਲ। ਸੋ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ।
ਸੋ ਨਵਪ੍ਰੀਤ, ਅਗਲੀ ਖਬਰ ਕਰੋਨਾ ਮਹਾਮਾਰੀ ਨਾਲ ਜੁੜੀ ਹੋਈ ਹੈ। ਜਿਵੇਂ ਕਿ ਸਭ ਜਾਣਦੇ ਨੇ ਕਿ ਕਿੰਨੀ ਖਤਰਨਾਕ ਘਾਤਕ ਬਿਮਾਰੀ ਹੈ। ਸੋ ਨਵਪ੍ਰੀਤ, ਇੱਕ ਹੋਰ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਆਂਧਰ ਪ੍ਰਦੇਸ਼ ਤੋਂ। ਮੈਂ ਦੱਸ ਦਵਾਂ ਦਰਸ਼ਕਾਂ ਨੂੰ ਕਿ ਪੰਦਰਾਂ ਗੁਣਾ ਵੱਧ ਖਤਰਨਾਕ ਸਟ੍ਰੇਨ ਜਿਹੜਾ ਵੈ, ਉਸ ਦਾ ਨਾਮ ਹੈ ਕਿ ਏਪੀ ਸਟ੍ਰੇਨ। ਏਪੀ ਸਟ੍ਰੇਨ ਨਾਮਕ ਜਿਹੜਾ ਵੈ ਆਂਧਰ ਪ੍ਰਦੇਸ਼ ਵਿੱਚ ਮਿਲਿਆ, ਜੋ ਕਿ ਕਹਿ ਰਹੇ ਕਿ ਪੰਦਰਾਂ ਗੁਣਾ ਵੱਧ ਖਤਰਨਾਕ ਹੈ ਕਰੋਨਾ ਵਾਇਰਸ ਮਹਾਮਾਰੀ ਤੋਂ। ਕਾਫੀ ਦੱਸਿਆ ਜਾ ਰਿਹਾ ਕਿ ਜੋ ਪਿਛਲੇ ਸਮੇਂ ਸਵਾਈਨ ਫਲੂ ਆਇਆ ਸੀਗਾ, ਉਸ ਤੋਂ ਵੀ ਜ਼ਿਆਦਾ, ਜੋ ਕਿ ਸਮਟ ਨਹੀਂ ਪਾ ਰਿਹਾ ਹੈਗਾ, ਕਿਤੇ ਨਾ ਕਿਤੇ ਮੁਸ਼ਕਿਲ ਹੋ ਰਹੀ ਹੈ, ਹਾਲਾਤ ਜਿਹੜੇ ਨੇ ਗੰਭੀਰ ਹੁੰਦੇ ਜਾ ਰਹੇ ਨੇ।
ਬਿਲਕੁਲ ਤਮੰਨਾ, ਕਾਫੀ ਖਤਰਨਾਕ ਸਟ੍ਰੇਨ ਆਇਆ। ਆਲਰੇਡੀ ਸਵਾਈਨ ਫਲੂ ਤੋਂ ਦਸ ਗੁਣਾ ਵੱਧ ਖਤਰਨਾਕ ਹੈ ਕਰੋਨਾ, ਪਰ ਉਹਦੇ ਨਾਲ ਨਜਿੱਠਣ ਦੀਆਂ ਤਿਆਰੀਆਂ ਉਹ ਕੀ ਨੇ?
ਹੂੰ ਹੂੰ ਵੱਡੀ ਗੱਲ।
ਵੱਡੀ ਗੱਲ ਇਹ ਹੈ, ਵੱਡਾ ਇਸ਼ੂ ਇਹ ਆ ਜਾਂਦਾ ਹੈ। ਈਵਨ ਸਵਾਈਨ ਫਲੂ ਤੇ ਕਾਬੂ ਪਾਉਣ ਲਈ ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਇੱਕ ਸਲੈਬ ਸੀਗਾ, ਜਿਹੜਾ ਉਹਨਾਂ ਨੇ ਸਿਨੈਰੀਓ ਬਣਾਇਆ ਸੀਗਾ ਸਵਾਈਨ ਫਲੂ ਵੇਲੇ, ਮੈਡੀਕਲ ਇੱਕ ਟੀਮ ਤਿਆਰ ਕੀਤੀ ਸੀਗੀ ਪੂਰੇ ਭਾਰਤ ਦੇ ਵਿੱਚ, ਉਹਨੂੰ ਲੈ ਕੇ ਹੁਣ ਲੋਕ ਸਵਾਲ ਖੜੇ ਕਰ ਰਹੇ ਕਿ ਜੇ ਡਾਕਟਰ ਮਨਮੋਹਨ ਸਿੰਘ ਨੇ ਬੜੇ ਅੱਛੇ ਤਰੀਕੇ ਨਾਲ ਉਹ ਚੀਜ਼ ਨੂੰ ਹੈਂਡਲ ਕੀਤਾ, ਤਾਂ ਹੁਣ ਨਰਿੰਦਰ ਮੋਦੀ ਕੋਲੋਂ, ਜਿਹੜੇ ਕਰੰਟ ਪ੍ਰਧਾਨ ਮੰਤਰੀ, ਉਹਨਾਂ ਕੋਲੋਂ ਇਹ ਪ੍ਰੋਪਰ ਹੈਂਡਲ ਕਿਉਂ ਨਹੀਂ ਹੋ ਪਾ ਰਿਹਾ?
ਹੂੰ
ਕਿਉਂਕਿ ਭਾਰਤ ਇੱਕ ਬਹੁਤ ਵੱਡਾ ਦੇਸ਼ ਹੈ। ਤੇ ਜਿਹੜੇ ਤੁਸੀਂ ਨਵੇਂ ਸਟ੍ਰੇਨ ਦੀ ਗੱਲ ਕਰ ਰਹੇ ਹੋ, ਉਹ ਨਾਰਮਲ ਸਟ੍ਰੇਨ ਨਾਲੋਂ ਤਮੰਨਾ ਪੰਦਰਾਂ ਗੁਣਾ ਜ਼ਿਆਦਾ ਖਤਰਨਾਕ ਹੈ।
ਪੰਦਰਾਂ
ਪੁਰਾਣੇ ਸਟ੍ਰੇਨ ਨੂੰ ਜਿਵੇਂ ਆਪਣੇ ਆਪਾਂ ਕਹਿੰਦੇ ਆ ਬੀ ਸੋਲਾਂ ਸਤਾਰਾਂ ਅਤੇ ਬੀ ਇੱਕ ਸੌ ਸਤਾਰਾਂ, ਇਹਨੂੰ ਇੱਕ ਨੰਬਰ ਦਿੱਤਾ ਹੁੰਦਾ, ਕੋਡ ਦਿੱਤਾ ਹੁੰਦਾ। ਸੋ ਨਵੇਂ ਨੂੰ ਐਨ ਚਾਰ ਸੌ ਚਾਲੀ ਕੇ, ਐਨ ਚਾਰ ਸੌ ਚਾਲੀ ਕੇ ਇਹ ਕੋਡ ਦਿੱਤਾ ਗਿਆ। ਆਂਧਰਾ ਪ੍ਰਦੇਸ਼ ਵਿੱਚ ਇਹ ਜਿਹੜਾ ਨਵਾਂ ਸਟ੍ਰੇਨ ਹੈ, ਏਪੀ ਸਟ੍ਰੇਨ ਇਹਨੂੰ ਕਹਿੰਦੇ ਨੇ, ਇਹ ਮਿਲਿਆ। ਇਹਨੂੰ ਲੈ ਕੇ ਡਬਲਿਊ ਐਚ ਓ ਨੇ ਵੀ ਕਿਹਾ ਕਿ ਭਾਰਤ ਵਿੱਚ ਇਸ ਵਕਤ ਬਹੁਤ ਮਾੜੇ ਹਾਲਾਤ ਬਣੇ ਹੋਏ ਨੇ। ਜਿਹੜੀਆਂ ਉੱਚ ਆਪਣੇ ਕੋਰਟਾਂ ਹੈਗੀਆਂ ਨੇ, ਚਾਹੇ ਹਾਈ ਕੋਰਟਸ ਨੇ ਸਟੇਟਸ ਦੀਆਂ, ਚਾਹੇ ਜਿਹੜੀ ਆਪਣੀ ਏਪੈਕਸ ਸੁਪਰੀਮ ਕੋਰਟ ਹੁੰਦੀ ਹੈ, ਤਾਂ ਕੋਰਟਸ ਨੇ ਵੀ ਹੁਣ ਇੰਟਰਵੀਨ ਕੀਤਾ ਹੈ। ਭਾਰਤ 'ਚ ਅਜਿਹੇ ਹਾਲਾਤ ਬਣੇ ਹੋਏ ਨੇ ਕਿ ਸਰਕਾਰ ਨੂੰ ਜਗਾਉਣ ਵਾਸਤੇ, ਸਰਕਾਰ ਨੂੰ ਅਲਰਟ ਕਰਨ ਵਾਸਤੇ, ਸੀਰੀਅਸ ਮੋਡ ਤੇ ਲੈ ਕੇ ਆਉਣ ਵਾਸਤੇ ਜਿਹੜੀਆਂ ਕੋਰਟਸ ਨੇ, ਸੁਪਰੀਮ ਕੋਰਟ ਨੇ, ਉਹਨਾਂ ਨੂੰ ਹੁਣ ਇੰਟਰਵੀਨ ਕਰਨਾ ਪੈ ਰਿਹਾ, ਕਿਉਂਕਿ ਇਹ ਕਿਤੇ ਨਾ ਕਿਤੇ ਭਾਰਤ ਦੀ ਜਿਹੜੀ ਸਰਕਾਰ ਹੈ ਉਹਦੇ ਵਾਸਤੇ ਤਮੰਨਾ ਸ਼ਰਮ ਦੀ ਗੱਲ ਹੋ ਜਾਂਦੀ ਹੈ ਕਿ ਤੁਹਾਨੂੰ ਕੋਰਟਸ ਫਟਕਾਰ ਲਗਾ ਰਹੀਆਂ ਨੇ, ਤੁਹਾਨੂੰ ਜਿਹੜੀ ਸੁਪਰੀਮ ਕੋਰਟ ਨੇ ਉਹ ਕਹਿ ਰਹੀਆਂ ਨੇ ਕਿ ਅਸੀਂ ਕੇਵਲ ਆਪਣਾ ਤੁਹਾਨੂੰ ਸਿਰਫ ਤੱਕ ਨਹੀਂ ਸਕਦੇ, ਤੁਹਾਨੂੰ ਦੇਖ ਨਹੀਂ ਸਕਦੇ ਵੀ ਤੁਸੀਂ ਕਰ ਰਹੇ ਹੋ ਜਾਂ ਨਹੀਂ ਕਰ ਰਹੇ ਹੋ, ਸਾਨੂੰ ਤੁਹਾਨੂੰ ਦੱਸਣ ਵਾਸਤੇ, ਅਲਰਟ ਕਰਨ ਵਾਸਤੇ ਤੁਹਾਨੂੰ ਫਟਕਾਰ ਲਗਾਣੀ ਪੈ ਰਹੀ ਹੈ।
ਜੀ ਹੂੰ ਹੂੰ ਜੀ ਹੂੰ
ਸੋ ਇਹ ਬੜੀ ਵੱਡੀ ਗੱਲ ਹੈ। ਇਹਦੇ ਵਿੱਚ ਥੋੜਾ ਜਿਹਾ ਆਪਾਂ ਸਟ੍ਰੇਨ ਤੇ ਗੱਲ ਕਰ ਲੈਂਦੇ ਆ। Centre for Cellular and Molecular Biology ਦੇ ਵਿਗਿਆਨੀਆਂ ਨੇ ਦੱਸਿਆ ਕਿ ਇਹ ਜਿਹੜਾ ਭਾਰਤ ਵਿੱਚ ਮੌਜੂਦਾ ਸਟ੍ਰੇਨ ਹੈ, ਇਹ ਕਾਫੀ ਜ਼ਿਆਦਾ ਖਤਰਨਾਕ ਆ ਰਿਹਾ। ਇਹਦਾ ਨੁਕਸਾਨ ਕੀ ਹੈ ਤਮੰਨਾ? ਇਸ ਨਾਲ ਪੀੜਤ ਮਰੀਜ਼ ਤਿੰਨ ਚਾਰ ਦਿਨਾਂ ਵਿੱਚ ਹਾਈਪੋਕਸੀਆ ਜਾਂ ਡਿਸਪਨੀਆ ਦੇ ਸ਼ਿਕਾਰ ਹੋ ਜਾਂਦੇ ਆ। ਇਹਦਾ ਮਤਲਬ ਹੈ ਜਿਹੜੇ ਤੁਹਾਡੇ ਫੇਫੜੇ ਆ, ਫੇਫੜਿਆਂ ਤੋਂ ਜਿਹੜੀ ਤੁਹਾਡੀ ਆਕਸੀਜਨ ਹੈ, ਏਅਰ ਅੰਦਰ ਤੱਕ, ਉੱਥੇ ਫੇਫੜਿਆਂ ਤੱਕ ਜਾਣੀ ਹੈ, ਉਹ ਆਣੀ ਬੰਦ ਹੋ ਜਾਂਦੀ ਹੈ, ਜਿਸ ਕਰਕੇ ਜੇ ਤੁਹਾਨੂੰ ਆਕਸੀਜਨ ਸਪੋਰਟ ਨਹੀਂ ਮਿਲਦੀ ਜਾਂ ਸਮੇਂ ਤੇ ਇਲਾਜ ਨਹੀਂ ਹੁੰਦਾ, ਤਾਂ ਤੁਹਾਡੀ ਬੇਵਜ੍ਹਾ ਮੌਤ ਵੀ ਹੋ ਸਕਦੀ ਹੈ।
ਹੂੰ ਉਹ ਆਉਣੀ ਬੰਦ ਹੋ ਜਾਂਦੀ। ਹੂੰ
ਸੋ ਇਹ ਕਾਫੀ ਜ਼ਿਆਦਾ ਇੱਕ ਗੰਭੀਰ ਸਮੱਸਿਆ ਸਾਹਮਣੇ ਆ ਰਹੀ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਭਾਰਤ ਦੀ ਸਰਕਾਰ ਹੈ ਉਹ ਹੁਣ ਹੋਰ ਜ਼ਿਆਦਾ ਅਲਰਟ ਹੋਵੇ, ਪੱਬਾਂ ਭਾਰ ਹੋਵੇ ਅਤੇ ਵੱਧ ਤੋਂ ਵੱਧ ਅੱਗੇ ਹੋ ਕੇ ਆਪਣੀ ਮੈਡੀਕਲ ਟੀਮਸ ਬਣਾ ਕੇ, ਹਰ ਤਰ੍ਹਾਂ ਦੀ ਅਵੇਲੇਬਿਲਟੀ ਕਰਕੇ, ਹੋਰ ਕੁਝ ਨਹੀਂ ਤਾਂ ਘੱਟੋ ਘੱਟ ਆਪਣੇ ਨਾਗਰਿਕਾਂ ਦੀ ਜਾਨ ਜ਼ਰੂਰ ਬਚਾਵੇ।
ਬਿਲਕੁਲ।
ਸੋ ਨਵਪ੍ਰੀਤ, ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜੋ ਕਿ ਅਗੇਨ ਕਰੋਨਾ ਮਹਾਮਾਰੀ ਦੇ ਨਾਲ ਕਿਤੇ ਨਾ ਕਿਤੇ ਜੁੜਿਆ ਹੋਇਆ ਹੈ, ਜਿੱਥੇ ਨਵੇਂ ਸਟ੍ਰੇਨ ਦੀ ਆਪਾਂ ਗੱਲ ਕੀਤੀ ਕਿ ਨਵਾਂ ਸਟ੍ਰੇਨ ਆ ਚੁੱਕਾ ਹੈ ਏਪੀ, ਜੋ ਕਿ ਪੰਦਰਾਂ ਗੁਣਾ ਵੱਧ ਖਤਰਨਾਕ ਹੈ। ਉੱਥੇ ਹੀ ਨਵਪ੍ਰੀਤ, ਖਬਰ ਹੈਦਰਾਬਾਦ ਤੋਂ ਹੈ, ਜਿੱਥੇ ਕਿ ਕਰੋਨਾ ਮਹਾਮਾਰੀ ਨੇ ਆਪਣੀ ਚਪੇਟ ਦੇ ਵਿੱਚ ਇਨਸਾਨਾਂ ਦੇ ਨਾਲ ਨਾਲ ਹੁਣ ਪਹਿਲਾ ਅਜਿਹਾ ਕੇਸ ਆਇਆ ਨਵਪ੍ਰੀਤ, ਸ਼ੇਰਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ। ਸੋ ਚਿੜੀਆ ਘਰ ਵਿੱਚ ਮੌਜੂਦ ਅੱਠ ਸ਼ੇਰ ਜਿਹੜੇ ਉਹ ਕਰੋਨਾ ਪੋਜ਼ਿਟਿਵ ਪਾਏ ਗਏ। ਉਹਨਾਂ ਦਾ ਟੈਸਟ ਕੀਤਾ ਗਿਆ, ਉਹ ਟੈਸਟ ਜਿਹੜਾ ਵਾ ਪੋਜ਼ਿਟਿਵ ਪਾਇਆ ਗਿਆ, ਜੋ ਕਿ R T P C R test ਸੀਗਾ। ਸੋ ਕੀ ਕਹੋਗੇ?
ਬਿਲਕੁਲ ਤਮੰਨਾ, ਇਹ ਆਪਣੇ ਹੈਦਰਾਬਾਦ ਦੇ ਨਹਿਰੂ ਜ਼ੂਲੋਜੀਕਲ ਪਾਰਕ ਹੈ, ਉੱਥੇ ਦੀ ਹੁਣ ਇਹ ਘਟਨਾ ਹੋਈ ਹੈ। ਅੱਠ ਸ਼ੇਰ, ਜਿਨ੍ਹਾਂ ਵਿੱਚੋਂ ਚਾਰ ਨਰ ਨੇ, ਚਾਰ ਮਾਦਾ ਨੇ।
ਹੂੰ
ਪਿਛਲੇ ਕੁਝ ਦਿਨਾਂ ਵਿੱਚੋਂ ਜਿਹੜੇ ਸ਼ੇਰ ਸੀਗੇ, ਇਹਨਾਂ ਨੂੰ ਭੁੱਖ ਘੱਟ ਲੱਗ ਰਹੀ ਸੀਗੀ, ਖੁਰਾਕ ਘੱਟ ਖਾ ਰਹੇ ਸਨ, ਨੱਕ ਚੋਂ ਪਾਣੀ ਵੀ ਵਗ ਰਿਹਾ ਸੀਗਾ ਅਤੇ ਲਗਾਤਾਰ ਖੰਘ ਵੀ ਰਹੇ ਸਨ।
ਹੂੰ
ਸੋ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਜਿਹੜਾ ਰੈਪਿਡ ਟੈਸਟ ਹੁੰਦਾ ਉਹ ਕੀਤਾ ਗਿਆ ਤੇ ਰੈਪਿਡ ਪੀਸੀਆਰ ਟੈਸਟ ਕਰਨ ਤੋਂ ਬਾਅਦ ਇਹਨਾਂ ਦੀ ਲਾਰ ਲੈ ਕੇ ਚੈੱਕ ਕੀਤਾ ਗਿਆ ਤਾਂ ਵਾਕਈ ਇਹ ਪੋਜ਼ਿਟਿਵ ਉੱਥੇ ਪਾਏ ਗਏ ਆ, ਜੋ ਕਿ ਆਪਣੇ ਆਪ 'ਚ ਬੜਾ ਹੈਰਾਨੀਜਨਕ ਹੈ, ਕਿਉਂਕਿ ਹੁਣ ਸ਼ੇਰਾਂ ਤੱਕ ਨੂੰ ਵੀ ਇਸ ਜਿਹੜਾ ਆਪਣੇ ਕਰੋਨਾ ਪੋਜ਼ਿਟਿਵ ਹੈ, ਇਹਨੇ ਆਪਣੇ ਲਾਰ ਨੇ ਸਾਰਾ ਘੇਰ ਲਿਆ, ਲਾਗ ਨੇ ਘੇਰ ਲਿਆ।
ਹੂੰ
ਸੋ ਹੁਣ ਬਹੁਤ ਜ਼ਿਆਦਾ ਹੋਰ ਚੁਕੰਨੇ ਹੋਣ ਦੀ ਲੋੜ ਹੈ, ਕਿਉਂਕਿ ਅੱਗੇ ਹੀ ਸ਼ੇਰਾਂ ਦੀ ਮਾਤਰਾ ਬਹੁਤ ਘੱਟ ਹੈ। ਜੇ ਉਹਨਾਂ ਦੇ ਵਿੱਚ ਮੌਤ ਦੀ ਦਰ ਇਹਦੇ ਕਰਕੇ ਵੱਧਦੀ ਹੈ ਤਾਂ ਇਹ ਕਾਫੀ ਜ਼ਿਆਦਾ ਇੱਕ ਚਿੰਤਾ ਵਾਲਾ ਵਿਸ਼ਾ ਹੋਵੇਗਾ। ਆਲਰੇਡੀ ਜਦੋਂ ਇਹ ਜਿਹੜਾ ਆਪਣੇ ਜਿਹੜੇ ਸ਼ੇਰ ਹੈਗੇ ਆ, ਜਦੋਂ ਇਹਨਾਂ ਨੂੰ ਚੈੱਕ ਕੀਤਾ ਗਿਆ ਸੀਗਾ ਤਾਂ ਇਹਨਾਂ ਦੇ ਵਿੱਚ ਜਦੋਂ ਕਾਫੀ ਜ਼ਿਆਦਾ ਭੁੱਖ ਨਾ ਲੱਗਣੀ ਜਾਂ ਆਪਣੇ ਖੰਘ ਆਣੀ ਜਾਂ ਆਪਣੇ ਨੱਕ 'ਚੋਂ ਪਾਣੀ ਵਗਣ ਵਰਗੀਆਂ ਜਿਹੜੀਆਂ ਉਸ ਟਾਈਮ ਹਾਲਾਤ ਬਣੇ ਸਨ, ਉਹਦੇ ਕਰਕੇ ਫਿਰ ਜਿਹੜੇ ਆਪਣੇ ਕੇਅਰ ਟੇਕਰ ਹੁੰਦੇ ਆ, ਇਹਨਾਂ ਦੇ ਜਿਹੜੇ ਪਾਰਕ ਦੇ ਕੇਅਰ ਟੇਕਰ ਹੁੰਦੇ ਆ, ਉਹਨਾਂ ਨੇ ਫਿਰ ਮੈਡੀਕਲ ਟੀਮ ਸੱਦੀਆਂ ਸੀ ਉੱਥੇ।
ਹੂੰ
ਤਾਂ ਮੈਡੀਕਲ ਟੀਮ ਨੇ ਚੈੱਕ ਕਰਕੇ ਹੁਣ ਪੁਸ਼ਟੀ ਕੀਤੀ ਹੈ ਕਿ ਜੀ ਹਾਂ, ਇਹ ਬਿਲਕੁਲ ਸੱਚ ਹੈ ਕਿ ਸ਼ਾਇਦ ਕਿਤੋਂ ਦੀ ਇਹ ਸਟ੍ਰੇਨ ਇੱਕ ਸ਼ੇਰ 'ਚ ਆਇਆ ਹੋਊਗਾ ਅਤੇ ਸ਼ੇਰ ਨਾਲ ਨਾਲ ਰਹਿੰਦੇ ਆ, ਤਾਂ ਉੱਥੋਂ ਦੀ ਇਹ ਪਾਸ ਔਨ ਹੋ ਗਿਆ, ਜੋ ਕਿ ਕਾਫੀ ਜ਼ਿਆਦਾ ਹਿਊਮਨਸ ਦੇ ਵਿੱਚ ਤਾਂ ਹੋ ਹੀ ਰਿਹਾ, ਪਰ ਹੁਣ ਜਿਵੇਂ ਇਹ ਐਨੀਮਲਸ 'ਚ ਹੋ ਰਿਹਾ, ਰੇਅਰ ਐਨੀਮਲਸ 'ਚ ਹੋ ਰਿਹਾ, ਇਹ ਵੀ ਤਮੰਨਾ ਇੱਕ ਚਿੰਤਾ ਦਾ ਵਿਸ਼ੇ ਹੈ।
ਨਾਲ ਨਾਲ ਬਿਲਕੁਲ। ਸੋ ਅੰਤਰਰਾਸ਼ਟਰੀ ਰਾਸ਼ਟਰੀ ਖਬਰਾਂ ਤੋਂ ਬਾਅਦ ਰੁਖ ਕਰਦੇ ਹਾਂ ਸੂਬੇ ਦੇ ਵੱਲ। ਸੋ ਪੰਜਾਬ ਦੀ ਵੱਡੀ ਖਬਰ ਜੋ ਨਵਪ੍ਰੀਤ ਇਸ ਸਮੇਂ ਹੈ, ਕੈਪਟਨ ਸਰਕਾਰ ਤੇ ਨਵਜੋਤ ਸਿੰਘ ਸਿੱਧੂ ਦੇ ਵਿੱਚ ਜੋ ਜਿਸ ਹੱਦ ਤੱਕ ਤੂ ਤੂ ਮੈਂ ਮੈਂ ਪਹੁੰਚ ਚੁੱਕੀ ਹੈ, ਉਸ ਤੋਂ ਬਾਅਦ ਕਿਆਸ ਲਗਾਏ ਜਾ ਰਹੇ ਕਿ ਨਵਜੋਤ ਸਿੰਘ ਸਿੱਧੂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕਰਨਗੇ, ਬਲਕਿ ਉਹ ਆਪਣੀ ਖੁਦ ਦੀ ਨਵੀਂ ਖੇਤਰੀ ਪਾਰਟੀ ਹੈ ਜਿਹੜੀ ਬਣਾਉਣ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਉਹ ਉਹਨਾਂ ਨੇ ਇੱਕ ਪਾਸੇ ਹੋਰ ਜਿੱਥੇ ਮਮਤਾ ਬੈਨਰਜੀ ਦੀ ਜਿੱਤ ਤੇ ਖੁਸ਼ੀ ਵੀ ਜ਼ਾਹਰ ਕੀਤੀ ਹੈ, ਉੱਥੇ ਹੀ ਕਿਤੇ ਨਾ ਕਿਤੇ ਆਪਣੀ ਜਿਹੜੀ ਪਾਰਟੀ ਹੈ ਉਸ ਤੇ ਕਿਆਸ ਲਗਾਏ ਜਾ ਰਹੇ ਨੇ ਕਿ ਆਮਨੋ ਸਾਹਮਣੇ ਹੁਣੇ ਹੁੰਦੇ ਨਜ਼ਰ ਆ ਰਹੇ ਨੇ।
ਬਿਲਕੁਲ ਤਮੰਨਾ, ਹੁਣ ਨਵਜੋਤ ਸਿੰਘ ਸਿੱਧੂ ਨੇ ਜਿਸ ਤਰ੍ਹਾਂ ਤਾਰੀਫ ਕੀਤੀ ਹੈ, ਤ੍ਰਿਣਮੂਲ ਕਾਂਗਰਸ ਨੇ ਹੁਣ ਸਰਕਾਰ ਬਣਾਈ ਹੈ ਪੱਛਮੀ ਬੰਗਾਲ ਦੇ ਵਿੱਚ, ਮਮਤਾ ਬਨਰਜੀ ਦੀ ਤਾਰੀਫ ਕੀਤੀ ਹੈ।
ਜੀ
ਉਸ ਤੋਂ ਬਾਅਦ ਤਾਮਿਲਨਾਡੂ ਵਿੱਚ ਡੀਐਮਕੇ ਨੇ, ਜਿਹੜੇ ਐਮਕੇ ਸਟਾਲਿਨ ਨੇ, ਉਹਨਾਂ ਨੇ ਆਪਣੀ ਸਰਕਾਰ ਬਣਾਈ ਹੈ।
ਜੀ
ਤੇ ਵੱਡੀ ਗੱਲ ਦੇਖਣ ਵਾਲੀ ਹੈ ਕਿ ਇਹ ਦੋਨੋਂ ਹੀ ਖੇਤਰੀਆਂ ਪਾਰਟੀਆਂ ਨੇ।
ਹੂੰ
ਸੋ ਖੇਤਰੀ ਪਾਰਟੀਆਂ ਦੀ ਨਵਜੋਤ ਸਿੰਘ ਸਿੱਧੂ ਨੇ ਤਾਰੀਫ ਕੀਤੀ ਹੈ। ਇਹਨੂੰ ਆਪਾਂ ਇਸ ਐਂਗਲ ਨਾਲ ਕਿਉਂ ਦੇਖ ਰਹੇ ਹਾਂ? ਕਿਉਂਕਿ ਆਲਰੇਡੀ ਨਵਜੋਤ ਸਿੰਘ ਸਿੱਧੂ ਦੀ ਹੁਣ ਕੈਪਟਨ ਅਮਰਿੰਦਰ ਸਿੰਘ ਜੋ ਮੁੱਖ ਮੰਤਰੀ ਪੰਜਾਬ ਨੇ, ਕਾਂਗਰਸ ਦੇ ਨੇ, ਉਹਨਾਂ ਦੇ ਨਾਲ ਕਾਫੀ ਜ਼ਿਆਦਾ ਤੂੰ ਤੂੰ ਮੈਂ ਮੈਂ ਹੋ ਚੁੱਕੀ ਹੈ, ਜਿਸ ਕਰਕੇ ਹੁਣ ਉਹਨਾਂ ਦੀ ਨਵਜੋਤ ਸਿੰਘ ਸਿੱਧੂ ਦੀ ਕਾਂਗਰਸ 'ਚ ਵਾਪਸੀ ਤਾਂ ਹੁਣ ਕਿਤੇ ਨਜ਼ਰ ਨਹੀਂ ਆ ਰਹੀ।
ਤੋ ਤੋ ਹੂੰ
ਸੋ ਹੋ ਸਕਦਾ ਸੀਗਾ ਕਿ ਉਹ ਕਿਸੇ ਦੂਜੀਆਂ ਪਾਰਟੀਆਂ ਨੂੰ ਜੁਆਇਨ ਕਰਨ, ਚਾਹੇ ਉਹ ਅਕਾਲੀ ਦਲ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ, ਪਰ ਉਹ ਵੀ ਹੁਣ ਨਹੀਂ ਦਿਖ ਪਾ ਰਿਹਾ।
ਕਿਉਂਕਿ ਆਲਰੇਡੀ ਕਈ ਵੱਡੇ ਚਿਹਰੇ ਹੈ ਜਿਹੜੇ ਕਿ ਇਸ ਵਕਤ ਬਗਾਵਤੀ ਤੇ ਉੱਤਰ ਬਗਾਵਤੀ ਸੁਰਾਂ ਨੂੰ ਲੈ ਕੇ ਬਗਾਵਤ ਉਤਰੇ ਹੋਏ ਨੇ, ਅਲੱਗ ਚੱਲ ਰਹੇ ਆ ਪਾਰਟੀ ਤੋਂ। ਸੋ ਉਹਦੇ ਵਿੱਚ ਕੁਝ ਨਾਮ ਮੈਂ ਜ਼ਰੂਰ ਲਵਾਂਗਾ, ਚਾਹੇ ਉਹ ਸੁਖਪਾਲ ਖਹਿਰਾ ਹੋਣ, ਬੈਂਸ ਭਰਾ, ਡਾਕਟਰ ਗਾਂਧੀ, ਕੁੰਵਰ ਵਿਜੇ ਪ੍ਰਤਾਪ ਤੇ ਆਪਣੇ ਪ੍ਰਗਟ ਸਿੰਘ ਨੇ। ਤੇ ਜੇ ਹੋ ਸਕਦਾ ਕਿ ਇਹਨਾਂ ਨੂੰ ਨਾਲ ਲੈ ਕੇ ਨਵਜੋਤ ਸਿੰਘ ਸਿੱਧੂ ਕੋਈ ਖੇਤਰੀ ਪਾਰਟੀ ਬਣਾਉਂਦੇ ਆ, ਤਾਂ ਜਿਹੜੀ ਨਵੀਂ ਸ਼੍ਰੋਮਣੀ ਅਕਾਲੀ ਦਲ ਬਣਨ ਜਾ ਰਹੀ ਹੈ, ਜਿਹਦੇ ਵਿੱਚ ਢੀਂਡਸਾ ਤੇ ਬ੍ਰਹਮਪੁਰਾ ਜੋ ਕਿ ਇਕੱਠੇ ਹੋ ਕੇ ਹੁਣ ਇੱਕ ਨਵੀਂ ਪਾਰਟੀ ਬਣਾਉਣ ਜਾ ਰਹੇ ਆ। ਸੋ ਆਪਾਂ ਸੋਚ ਸਕਦੇ ਹਾਂ ਕਿ ਹੋ ਸਕਦਾ ਨਵਜੋਤ ਸਿੰਘ ਸਿੱਧੂ ਇੱਕ ਖੇਤਰੀ ਪਾਰਟੀ ਤਿਆਰ ਕਰਨ, ਉਹਨੂੰ ਆਪ ਲੀਡ ਵੀ ਕਰਨ, ਹੋ ਸਕਦਾ ਮੁੱਖ ਮੰਤਰੀ ਦਾ ਆਪ ਚਿਹਰਾ ਵੀ ਬਣਨ ਅਤੇ ਨਾਲ ਜਿਹੜੀ ਨਵੀਂ ਸ਼੍ਰੋਮਣੀ ਅਕਾਲੀ ਦਲ ਬਣ ਰਹੀ ਹੈ, ਜਿਹਨੂੰ ਢੀਂਡਸਾ ਤੇ ਬ੍ਰਹਮਪੁਰਾ ਵਗੈਰਾ ਸਾਰੇ ਇਕੱਠੇ ਹੋ ਕੇ ਬਣਾ ਰਹੇ ਆ, ਤਾਂ ਉਹਨਾਂ ਦੇ ਨਾਲ ਸਹਿਯੋਗ ਕਰਕੇ ਇਹ ਇਲੈਕਸ਼ਨ ਲੜਨ, ਕਿਉਂਕਿ ਹੁਣ ਇੱਕ ਸਾਲ ਤੋਂ ਵੀ ਘੱਟ ਸਮਾਂ ਰਹਿ ਗਿਆ।
ਜੀ
ਜੋ ਵੀ ਨਵਜੋਤ ਸਿੰਘ ਸਿੱਧੂ ਨੇ ਕਰਨਾ ਹੈ, ਚਾਹੇ ਆਪਣੀ ਖੇਤਰੀ ਪਾਰਟੀ ਬਣਾਉਣੀ ਹੈ ਜਾਂ ਜਿਹੜੀ ਨਵੀਂ ਕੋਈ ਸ਼੍ਰੋਮਣੀ ਅਕਾਲੀ ਦਲ ਬਣ ਰਹੀ ਹੈ ਉਹਨਾਂ ਦੇ ਨਾਲ ਕੋਈ ਟਾਈ ਅਪ ਕਰਨਾ ਹੈ, ਜੋ ਵੀ ਡਿਸੀਜਨ ਲੈਣਾ ਹੁਣ ਨਵਜੋਤ ਸਿੰਘ ਸਿੱਧੂ ਨੂੰ ਆਉਣ ਵਾਲੇ ਕੁਝ ਮਹੀਨੇ ਵਿੱਚ ਲੈਣਾ ਪਊਗਾ।
ਜੀ ਬਿਲਕੁਲ। ਸੋ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਉਹਨਾਂ ਦਾ ਮਿਲਣਾ ਵੀ ਇਸ ਨੂੰ ਲੈ ਕੇ ਹੋ ਰਿਹਾ। ਸੋ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ ਨਵਪ੍ਰੀਤ, ਜੋ ਕਿ ਕਿਸਾਨਾਂ ਦਾ ਮੁੱਦਾ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਭਖਦਾ ਜਾ ਰਿਹਾ ਹੈ। ਦਿੱਲੀ ਬਾਰਡਰ ਤੇ ਬੈਠੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਉੱਥੇ ਮੈਂ ਦੱਸਣਾ ਚਾਹੂੰਗੀ ਕਿ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਸੰਘਰਸ਼ੀ ਅਖਾੜੇ ਨੂੰ ਤੇਜ਼ ਕਰਦਿਆਂ ਧਰਨੇ ਪ੍ਰਦਰਸ਼ਨ ਦੇਣ ਦੀ ਗੱਲ ਆਖੀ ਜਾ ਰਹੀ ਹੈ। ਵੱਖ-ਵੱਖ ਰਿਲਾਇੰਸ ਪੰਪਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਆਪਾਂ ਟੋਲ ਪਲਾਜ਼ਾ ਦੀ ਗੱਲ ਕੀਤੀ ਜਾਵੇ, ਸੋ ਉਹਨਾਂ ਨੇ ਕਿਤੇ ਨਾ ਕਿਤੇ ਇਸ ਨੂੰ ਹੋਰ ਤਿੱਖਾ ਕਰਨ ਦੀ ਗੱਲ ਆਖੀ, ਕਿਉਂਕਿ ਕਿਤੇ ਨਾ ਕਿਤੇ ਉਹ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਜਿਹੜੀ ਆਪਣੀ ਹਜੇ ਵੀ ਉਸ ਨੂੰ ਲੈ ਕੇ ਬੈਠੇ ਨੇ।
ਬਿਲਕੁਲ ਤਮੰਨਾ, ਆਲਰੇਡੀ ਸੱਤ ਮਹੀਨੇ ਦੇ ਤਕਰੀਬਨ ਸਮਾਂ ਹੋ ਚੁੱਕਾ ਹੈ ਤੇ ਕਿਸਾਨਾਂ ਨੇ ਇੱਕ ਤੋਂ ਕਹਿ ਦਿੱਤਾ ਕਿ ਉਹ ਹੁਣ ਜਿਹੜੀ ਸਰਕਾਰ ਹੈਗੀ ਹੈ ਉਹ ਬਿਲਕੁਲ ਭੁਲੇਖੇ 'ਚ ਨਾ ਰਵੇ ਕਿ ਹੁਣ ਕਰੋਨਾ ਦੇ ਰੀਜ਼ਨ ਨੂੰ ਲੈ ਕੇ, ਕਿਉਂਕਿ ਕਰੋਨਾ ਮਹਾਮਾਰੀ ਵੱਧ ਰਹੀ ਹੈ, ਲੇਕਿਨ ਕਰੋਨਾ ਦਾ ਰੀਜ਼ਨ ਦੇ ਕੇ ਉਹਨਾਂ ਨੂੰ ਉੱਥੋਂ ਉਠਾਉਣ ਦੀ ਗਲਤੀ ਕੇਂਦਰ ਸਰਕਾਰ ਨਾ ਕਰੇ, ਕਿਉਂਕਿ ਉਹ ਆਲਰੇਡੀ ਸੋਚ ਕੇ ਬੈਠੇ ਆ, ਇੱਕ ਤਰ੍ਹਾਂ ਕਫਨ ਬੰਨ੍ਹ ਕੇ ਬੈਠੇ ਆ ਕਿ ਜਾਂ ਤਾਂ ਜਿਹੜੇ ਤਿੰਨ ਖੇਤੀ ਕਾਨੂੰਨ ਨੇ, ਜਿਹੜੇ ਕਾਲੇ ਬਿੱਲ ਉਹ ਦੱਸਦੇ ਆ, ਜਾਂ ਤਾਂ ਵਾਪਸ ਕਰਾਉਣਗੇ ਤੇ ਜਾਂ ਆਪਣੇ ਆਪ ਨੂੰ ਉੱਥੇ ਉਹ ਮਾਰ ਲੈਣਗੇ, ਸ਼ਹੀਦ ਕਰਾ ਲੈਣਗੇ, ਲੇਕਿਨ ਵਾਪਸ ਨਹੀਂ ਮੁੜਨਗੇ ਕਿਸੇ ਵੀ ਤਰ੍ਹਾਂ ਦਾ।
ਹੂੰ ਜੀ ਹੂੰ ਨਹੀਂ ਕੀਤੀ
ਉਹਨਾਂ ਨੇ ਉਹਨਾਂ ਨੇ ਕਿਹਾ ਕਿ ਸਰਕਾਰ ਕੋਈ ਬਹਾਨਾ ਬਣਾ ਕੇ ਉਹਨਾਂ ਉੱਥੋਂ ਨਾ ਚੱਕਣ ਦੀ ਕੋਸ਼ਿਸ਼ ਕਰੇ। ਆਲਰੇਡੀ ਚਾਹੇ ਉਹ ਟੋਲ ਪਲਾਜ਼ੇ ਨੇ, ਚਾਹੇ ਉਹ ਰਿਲਾਇੰਸ ਦੇ ਪੰਪ ਹੋਣ ਜਾਂ ਮਾਲ ਹੋਣ, ਸਟੋਰ ਹੋਣ ਜਾਂ ਅਜਿਹੀਆਂ ਕੋਈ ਚੀਜ਼ਾਂ ਜਿਹੜੀਆਂ ਕਿ ਅੰਬਾਨੀ ਤੇ ਅਡਾਨੀਆਂ ਦੇ ਨਾਲ ਮੇਲ ਖਾਂਦੀਆਂ ਨੇ, ਉਹਨਾਂ ਦੇ ਨਾਮ ਨਾਲ ਜੁੜਦੀਆਂ ਨੇ। ਸੋ ਹਰੇਕ ਚੀਜ਼ ਦਾ ਵਿਰੋਧ ਕਰਦਿਆਂ ਹੋਇਆਂ ਕਿਸਾਨ ਕਾਫੀ ਮਹੀਨਿਆਂ ਤੋਂ ਬੈਠੇ ਆ। ਹੁਣ ਆਉਣ ਵਾਲੇ ਸਮੇਂ 'ਚ ਅੱਤ ਦੀ ਗਰਮੀ ਪੈਣ ਵਾਲੀ ਆ, ਤਾਂ ਉਹਦਾ ਹੱਲ ਕਰਨ ਵਾਸਤੇ ਉਹਨਾਂ ਨੇ ਹੁਣ ਹੱਟਸ ਬਣਾ ਕੇ ਉੱਥੇ ਆਪਣੇ ਕੂਲਰ, ਪੱਖੇ ਵਗੈਰਾ ਸਾਰੇ ਸਮਾਨ ਉੱਥੇ ਲਾ ਲਏ ਆ, ਅਵੇਲੇਬਿਲਟੀ ਰੱਖ ਲਈ ਹੈ। ਸੋ ਤਮੰਨਾ, ਆਪਾਂ ਜੇ ਸਾਫ਼ ਗੱਲ ਕਰੀਏ ਤਾਂ ਕਿਸਾਨਾਂ ਦਾ ਜਿਹੜਾ ਹੌਸਲਾ ਉਹ ਟੁੱਟਣ ਵਾਲਾ ਨਹੀਂ ਹੈ। ਜੇ ਸਰਕਾਰ ਅੜੀ ਹੈ, ਸਰਕਾਰ ਅੜੀਅਲ ਰਵੱਈਏ ਤੇ ਅੜੀ ਹੋਈ ਹੈ, ਤਾਂ ਕਿਸਾਨ ਉਹਨਾਂ ਨਾਲੋਂ ਵੀ ਜ਼ਿਆਦਾ ਪੱਕੇ ਢੀਠ ਨੇ।
ਜੀ ਬਿਲਕੁਲ
ਕਿਸਾਨ ਆਪਣਾ ਕਦੀ ਵੀ ਮਨੋਬਲ ਨਹੀਂ ਤੋੜਨਗੇ, ਕਦੀ ਵੀ ਆਪਣਾ ਪੈਰ ਕਿਸਾਨ ਪਿੱਛੇ ਨਹੀਂ ਪੱਟਣਗੇ।
ਸੋ ਬਿਲਕੁਲ ਅਗਲੀ ਖਬਰ ਵੱਲ ਰੁਖ ਕਰਦੇ ਹਾਂ ਨਵਪ੍ਰੀਤ, ਜੋ ਕਿ ਸ਼ਹਿਰ ਮਹਾਨਗਰ Ludhiana ਤੋਂ ਹੈ, ਜਿੱਥੇ ਕਿ ਕਰੋਨਾ ਤੋਂ ਬਾਅਦ ਆਕਸੀਜਨ ਦੀ ਕਿੱਲਤ ਸਭ ਨੂੰ ਪਤਾ ਸਾਹਮਣੇ ਆ ਰਹੀ ਹੈ। ਸੋ ਇਸ ਨੂੰ ਦੇਖਦੇ ਹੋਏ Ludhiana ਡੀਸੀ ਦੇ ਵੱਲੋਂ ਇੱਕ ਗਿਆਰਾਂ ਮੈਂਬਰੀ ਕਮੇਟੀ ਦਾ ਨਵਪ੍ਰੀਤ ਗਠਨ ਕੀਤਾ ਗਿਆ, ਜੋ ਕਿ ਹੁਣ ਉਦਯੋਗਿਕ ਉਦਯੋਗਿਕ ਜੋ ਇਲਾਕੇ ਨੇ, ਜੋ ਇਲਾਕੇ ਨੇ, ਉਹਨਾਂ ਦੇ ਵਿੱਚ ਖਾਲੀ ਜਾਂ ਭਰੇ ਹੋਏ ਜੋ ਵੀ ਉਪਲਬਧ ਸਿਲੰਡਰ ਰਹਿਣਗੇ, ਉਹਨਾਂ ਦੇ ਵਿੱਚ ਪ੍ਰਸ਼ਾਸਨ ਦੇ ਕੋਲ ਉਸ ਨੂੰ ਜਮ੍ਹਾਂ ਕਰਵਾਉਣ ਤੋਂ ਲੈ ਕੇ ਤਾਲਮੇਲ ਜਿਹੜਾ ਉਹ ਬਿਠਾਉਣ ਦਾ ਕੰਮ ਦਿੱਤਾ ਗਿਆ ਹੈ। ਸੋ ਕਿਤੇ ਨਾ ਕਿਤੇ ਜੋ ਆਕਸੀਜਨ ਦੀ ਕਿੱਲਤ ਆ ਰਹੀ ਹੈ, ਉਸ ਦੇ ਕਰਕੇ ਮਰੀਜ਼ਾਂ ਦੀ ਮੌਤ ਨਾ ਹੋਵੇ, ਉਸ ਦੇ ਮੱਦੇਨਜ਼ਰ ਇਹ ਡਿਸੀਜਨ ਲਏ ਜਾ ਰਹੇ ਨੇ।
ਬਿਲਕੁਲ ਤਮੰਨਾ, ਖਾਲੀ ਜਾਂ ਭਰੇ ਸਿਲੰਡਰ ਹਾਸਲ ਕਰਨ ਲਈ ਕਮੇਟੀ ਨੂੰ ਵਿਸ਼ੇਸ਼ ਅਧਿਕਾਰ। ਇਹ ਡਿਪਟੀ ਕਮਿਸ਼ਨਰ ਦੇ ਅੰਡਰ ਇੱਕ ਜਿਹੜੀ ਕਮੇਟੀ ਬਣਾਈ ਗਈ ਹੈ, ਉਹਦੇ ਵਿੱਚ ਕਿਉਂਕਿ ਇਸ ਵਕਤ ਜਿਹੜੀ ਸਿਲੰਡਰ ਦੀ ਕਿੱਲਤ ਹੈ ਬਹੁਤ ਜ਼ਿਆਦਾ ਆ ਰਹੀ ਹੈ, ਰੀਫਿਲਿੰਗ ਵੀ ਇੱਕ ਇਸ਼ੂ ਹੈ, ਰੀਫਿਲਿੰਗ ਸੈਕੰਡਰੀ ਇਸ਼ੂ ਹੈ, ਪਰ ਜਿਹੜਾ ਪ੍ਰਾਇੋਰਟੀ ਇਸ਼ੂ ਹੈਗਾ ਉਹ ਹੈਗਾ ਅਵੇਲੇਬਿਲਟੀ ਆਫ ਸਿਲੰਡਰਸ, ਜਿਹਨੂੰ ਆਪਾਂ ਰੀਫਿਲ ਕਰ ਸਕਦੇ ਹਾਂ ਤੇ ਪਹੁੰਚਾ ਸਕਦੇ ਹਾਂ ਇੱਕ ਮਰੀਜ਼ ਤੋਂ ਦੂਜੇ ਮਰੀਜ਼ ਤੱਕ ਜਿਹਨੂੰ ਲੋੜ ਹੈਗੀ ਹੈ।
ਜੀ ਜੀ ਹੂੰ
ਸੋ ਉਹਦੇ ਕਰਕੇ ਹੁਣ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਮੇਟੀ ਬਣਾਈ ਗਈ ਹੈ, ਜਿਸ ਵਿੱਚ ਜਿੰਨੀਆਂ ਵੀ ਸੂਬੇ ਦੀਆਂ, ਸ਼ਹਿਰ ਦੀਆਂ ਇਕਾਈਆਂ ਨੇ, ਫੈਕਟਰੀਆਂ ਨੇ ਜਾਂ ਗੋਡਾਊਨਸ ਨੇ, ਉੱਥੇ ਇਹ ਜਿਹੜੀ ਕਮੇਟੀ ਆ ਪੂਰਾ ਧਿਆਨ ਰੱਖੂਗੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕਾਲਾ ਬਾਜ਼ਾਰੀ ਨਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਉੱਥੇ ਕੋਈ ਸਟੋਰੇਜ ਨਾ ਕੀਤੀ ਹੋਵੇ, ਲੁਕੋ ਕੇ ਛੁਪਾ ਕੇ ਨਾ ਰੱਖੇ ਹੋਣ, ਬਲਕਿ ਸਿਲੰਡਰਸ ਰੋਟੇਟ ਹੁੰਦੇ ਰਹਿਣ, ਰੀਫਿਲ ਹੁੰਦੇ ਰਹਿਣ ਅਤੇ ਜਿੱਥੇ ਜਿੱਥੇ ਮਰੀਜ਼ਾਂ ਨੂੰ, ਚਾਹੇ ਉਹ ਘਰਾਂ ਵਿੱਚ ਨੇ, ਚਾਹੇ ਹਸਪਤਾਲਾਂ 'ਚ ਨੇ, ਪ੍ਰਾਈਵੇਟ ਹਸਪੀਟਲ ਹੋਣ, ਸਰਕਾਰੀ ਹੋਣ, ਜਿੱਥੇ ਜਿੱਥੇ ਵੀ ਮਰੀਜ਼ ਹੈਗੇ ਆ, ਸਾਰੇ ਪਾਸੇ ਸਿਲੰਡਰਸ ਦੀ ਵਿਦ ਆਕਸੀਜਨ ਅਵੇਲੇਬਿਲਟੀ ਹੋਵੇ ਅਤੇ ਕਿਸੇ ਵੀ ਤਰ੍ਹਾਂ ਦੀ ਆਕਸੀਜਨ ਦੀ ਘਾਟ ਕਰਕੇ ਕਿਸੇ ਵੀ ਨਾਗਰਿਕ ਦੀ ਜਾਨ ਨਾ ਜਾਵੇ। ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਖਤ ਕਦਮ ਚੁੱਕਦਿਆਂ ਹੋਇਆਂ ਸਾਰੀਆਂ ਫੈਕਟਰੀਆਂ, ਗੋਡਾਊਨ, ਸਟੋਰੇਜ ਵਾਲੇ ਤੇ ਜਿੰਨੀਆਂ ਵੀ ਇਕਾਈਆਂ ਨੇ, ਸਾਰਿਆਂ ਤੇ ਕਮੇਟੀ ਬਣਾ ਕੇ ਨਿਗਾਹ ਰੱਖਣ ਲਈ ਕਿਹਾ ਗਿਆ।
ਬਿਲਕੁਲ। ਸੋ ਬੁਲੇਟਿਨ ਦੇ ਆਖਰੀ ਵਿੱਚ ਗੱਲਬਾਤ ਕਰਦੇ ਹਾਂ ਕਰੋਨਾ ਮਹਾਮਾਰੀ ਨੂੰ ਲੈ ਕੇ ਜੋ ਵੀ ਜ਼ਿਲ੍ਹਾ Ludhiana ਦੇ ਵਿੱਚ ਸਥਿਤੀ ਬਣੀ ਹੋਈ ਹੈ। ਸੋ ਮੈਂ ਦੱਸ ਦਵਾਂ ਦਰਸ਼ਕਾਂ ਨੂੰ ਕਿ ਬੀਤੇ ਦਿਨੀ ਕਰੋਨਾ ਮਹਾਮਾਰੀ ਨੇ ਅਠਾਈ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਮੈਂ ਪੋਜ਼ਿਟਿਵ ਮਰੀਜ਼ਾਂ ਦੀ ਗੱਲ ਕਰਾਂ, ਜੋ ਨਵੇਂ ਕੇਸਿਸ ਨਵਪ੍ਰੀਤ ਸਾਹਮਣੇ ਆਏ ਹੈ, ਚੌਦਾਂ ਸੌ ਸੱਠ ਨਵੇਂ ਕੇਸਿਸ ਜਿਹੜੇ ਸਾਹਮਣੇ ਆ ਚੁੱਕੇ। ਖਬਰ Ludhiana ਜਗਬਾਣੀ ਦੀ ਹੈ। ਸੋ ਇੱਕ ਵਾਰ ਇਹ ਵੀ ਮੈਂ ਦੱਸ ਦਵਾਂ ਦਰਸ਼ਕਾਂ ਨੂੰ ਨਵਪ੍ਰੀਤ, ਕੀ ਹੋ ਰਿਹਾ ਹੈ ਕਿ ਪਹਿਲਾਂ ਤਾਂ ਕਿਹਾ ਜਾਂਦਾ ਸੀ ਕਿ ਜਿਨ੍ਹਾਂ ਨੂੰ ਬੀਪੀ ਨੇ, ਬਲੱਡ ਪ੍ਰੈਸ਼ਰ ਨੇ, ਉਹਨਾਂ ਨੂੰ ਜਾਂ ਸ਼ੂਗਰ ਹੈ, ਉਹਨਾਂ ਨੂੰ ਇਹ ਬਿਮਾਰੀ ਜਿਹੜੀ ਆਪਣੀ ਚਪੇਟ 'ਚ ਲੈ ਰਹੀ ਹੈ, ਪਰ ਹੁਣ ਦੇਖਿਆ ਜਾ ਰਿਹਾ ਹੈ ਕਿ ਜਿਨ੍ਹਾਂ ਨੂੰ ਕੋਈ ਰੋਗ ਨਹੀਂ ਸੀ, ਉਹ ਵੀ ਇਸ ਬਿਮਾਰੀ ਦੀ ਚਪੇਟ ਵਿੱਚ ਜਲਦ ਹੀ ਆ ਰਹੇ ਨੇ। ਛੋਟੇ ਬੱਚਿਆਂ ਦੀ ਗੱਲ ਕਰੀਏ ਜਾਂ ਨੌਜਵਾਨਾਂ ਦੀ ਗੱਲ ਕਰੀਏ ਤਾਂ ਉਹ ਵੀ ਇਸ ਬਿਮਾਰੀ ਦੀ ਚਪੇਟ ਦੇ ਵਿੱਚ ਸਾਹਮਣੇ ਆ ਰਹੇ ਨੇ। ਪਿਛਲੇ ਚੌਵੀ ਘੰਟਿਆਂ 'ਚ ਜ਼ਿਲ੍ਹੇ 'ਚ ਚੌਦਾਂ ਸੌ ਸੱਠ ਜਿਹੜੇ ਮਰੀਜ਼ ਸਾਹਮਣੇ ਆਏ ਨੇ, ਇਹਨਾਂ 'ਚੋਂ ਤੇਰਾਂ ਸੌ ਸੰਤਾਲੀ ਮਰੀਜ਼ ਜ਼ਿਲ੍ਹੇ Ludhiana ਦੇ ਸੀ, ਜਦਕਿ ਇੱਕ ਸੌ ਤੇਰਾਂ ਦੂਜੇ ਜ਼ਿਲ੍ਹੇ ਅਤੇ ਰਾਜਾਂ ਸੂਬਿਆਂ ਦੇ ਨਾਲ ਸੰਬੰਧਿਤ ਸਨ। ਸੋ ਕਿਤੇ ਨਾ ਕਿਤੇ ਬੇਹੱਦ ਤੇਜ਼ੀ ਦੇ ਨਾਲ ਇਹ ਬਿਮਾਰੀ ਜਿਹੜੀ ਫੈਲ ਰਹੀ ਹੈ। ਇਸ ਦੇ ਨਾਲ ਹੀ ਮੈਂ ਦੱਸ ਦਵਾਂ ਕਿ ਦੁੱਗਰੀ ਜੋ ਇਲਾਕਾ ਸੀ ਨਵਪ੍ਰੀਤ Ludhiana ਸ਼ਹਿਰ ਦਾ, ਉਸ ਨੂੰ ਕੰਟੇਨਮੈਂਟ ਜ਼ੋਨ ਦੋ ਹਫ਼ਤੇ ਪਹਿਲਾਂ ਐਲਾਨਿਆ ਗਿਆ ਸੀ ਤੇ ਹੁਣ ਦੋ ਹਫ਼ਤੇ ਬਾਅਦ ਉਸ ਨੂੰ ਕੰਟੇਨਮੈਂਟ ਤੋਂ ਮਾਈਕਰੋ ਕੰਟੇਨਮੈਂਟ ਐਲਾਨ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਏਰੀਆ ਨੂੰ ਮੁਕਤ ਵੀ ਕੀਤਾ ਗਿਆ ਹੈ। ਮੈਂ ਦੱਸ ਦਵਾਂ, ਫੇਸ ਇੱਕ ਦੇ ਵਿੱਚ ਜਿਹੜੇ ਮਕਾਨ ਨੰਬਰ ਇੱਕ ਤੋਂ ਲੈ ਕੇ ਸੱਤ ਸੌ ਸਤਾਈ ਤੱਕ ਨੇ, ਉਹ ਹਲੇ ਵੀ ਬੰਦ ਨੇ ਤੇ ਉੱਥੇ ਹੀ ਫੇਸ ਦੋ ਦੇ ਵਿੱਚ ਇੱਕ ਤੋਂ ਲੈ ਕੇ ਅੱਠ ਸੌ ਚੌਵੀ ਤੱਕ ਜੋ ਮਕਾਨ ਨੰਬਰ ਨੇ, ਉਹ ਬੰਦ ਚੱਲ ਰਹੇ ਨੇ ਤੇ ਜਿਹੜਾ ਮਾਈਕਰੋ ਕੰਟੇਨਮੈਂਟ ਹੈ, ਹਲੇ ਵੀ ਉੱਥੇ ਨਵਪ੍ਰੀਤ ਸਖਤੀਆਂ ਕਾਫੀ ਕੀਤੀਆਂ ਗਈਆਂ, ਲੋਕਾਂ ਦਾ ਆਣਾ ਜਾਣਾ ਹਲੇ ਵੀ ਰਿਸਟ੍ਰਿਕਟ ਕੀਤਾ ਗਿਆ ਹੈ। ਸੋ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਤੋਂ ਫਿਰ ਹਾਜ਼ਰ ਹੋਵਾਂਗੇ ਦੇਸ਼ ਅਤੇ ਦੁਨੀਆ ਦੀਆਂ ਤਮਾਮ ਖਬਰਾਂ ਲੈ ਕੇ। ਫਿਲਹਾਲ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।